Lok Geet Era channel ਦੇਖ ਰਹੇ ਸਾਡੇ ਪਿਆਰੇ ਦਰਸ਼ਕੋ, ਦੇਸ਼ ਵਿਦੇਸ਼ ਬੈਠੇ ਦਰਸ਼ਕੋ, ਅਸੀਂ ਅੱਜ ਜਿਹੜੀਆਂ ਪਰਿਵਾਰਕ ਬੋਲੀਆਂ, ਭਰਾ ਭੈਣ ਦੀਆਂ, ਅ, ਭੂਆ ਭਤੀਜੇ ਦੀਆਂ, ਨਣਦ ਭਰਜਾਈ ਦੀਆਂ ਬਹੁਤ ਸੋਹਣੀਆਂ ਪਰਿਵਾਰਕ ਬੋਲੀਆਂ ਪੇਸ਼ ਕਰਨ ਜਾ ਰਹੇ ਹਾਂ ਜੀ। ਮੇਰਾ ਵੀਰ ਧਣੀਏ ਦਾ ਬੂਟਾ, ਆਉਂਦੇ ਜਾਂਦੇ ਲੈਣ ਵਾਸ਼ਨਾ। ਮੇਰਾ ਵੀਰ ਧਣੀਏ ਦਾ ਬੂਟਾ, ਆਉਂਦੇ ਜਾਂਦੇ ਲੈਣ ਵਾਸ਼ਨਾ। ਇੱਕ ਵੀਰ ਦੇਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਵੇ ਚਿੱਤ ਕਰਦਾ। ਇੱਕ ਵੀਰ ਦੇਈਂ ਵੇ ਰੱਬਾ, ਸਹੁੰ ਖਾਣ ਨੂੰ ਬੜਾ ਵੇ ਚਿੱਤ ਕਰਦਾ। ਇੱਕ ਵੀਰ ਦੇਈਂ ਵੇ ਰੱਬਾ। ਨੀ ਵੀਰ ਰੱਬ ਨੇ ਦਿੱਤੇ,
ਵੱਡਾ ਮੁਨਸ਼ੀ ਛੋਟਾ
ਪਟਵਾਰੀ। ਦੋ ਵੀਰ ਰੱਬ ਨੇ ਦਿੱਤੇ, ਵੱਡਾ ਮੁਨਸ਼ੀ ਛੋਟਾ ਪਟਵਾਰੀ। ਦੋ ਵੀਰ ਰੱਬ ਨੇ ਦਿੱਤੇ, ਇੱਕ ਵੀਰ ਰੱਬ ਨੇ ਦਿੱਤਾ, ਦੂਜਾ ਖੇਡਦਾ ਚਰੀ ਦੇ ਵਿੱਚੋਂ ਥਿਆਇਆ। ਇੱਕ ਵੀਰ ਰੱਬ ਨੇ ਦਿੱਤਾ, ਦੂਜਾ ਖੇਡਦਾ ਚਰੀ ਦੇ ਵਿੱਚੋਂ ਥਿਆਇਆ। ਇੱਕ ਵੀਰ ਰੱਬ ਨੇ ਦਿੱਤਾ,
ਟਿੱਕਾ ਕਰਦੇ ਵੇ ਸੁਨਿਆਰਾ ਚਿੱਤ ਲਾ ਕੇ
ਗੁੰਦਣਾ ਭਤੀਜੇ ਦੇ। ਟਿੱਕਾ ਘੜ ਵੇ ਸੁਨਿਆਰਾ ਚਿੱਤ ਲਾ ਕੇ ਗੁੰਦਣਾ ਭਤੀਜੇ ਦੇ। ਇਹਦੇ ਬਿਨ ਪੌੜੀ ਚੜ੍ਹ ਜਾਵਾਂ ਚੱਕ ਕੇ ਭਤੀਜੇ ਨੂੰ, ਵੇ ਮੈਂ ਪੌੜੀਆਂ ਚੜ੍ਹੀ ਚੜ੍ਹ ਜਾਵਾਂ ਚੱਕ ਕੇ ਭਤੀਜੇ ਨੂੰ। ਪੁੱਤ ਮੱਝੀਆਂ ਦੇ ਸੰਗਲ ਫੜਾਵੇ, ਬਾਪੂ ਘਰ ਪੁੱਤ ਜੰਮਿਆ, ਬਾਪੂ ਮੱਝੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ ਜੰਮਿਆ। ਵੇ ਮੈਂ ਨਿਤ ਵਰਮੇ ਜਲ ਪਾਵਾਂ, ਵੀਰਾ ਤੇਰੀ ਜੜ ਲੱਗ ਜੇ। ਵੇ ਮੈਂ ਨਿਤ ਵਰਮੇ ਜਲ ਪਾਵਾਂ, ਵੀਰਾ ਤੇਰੀ ਜੜ ਲੱਗ ਜੇ। ਪੁੱਤ ਦਾ ਛੰਨਾ, ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ।
ਤੈਨੂੰ ਦੁੱਧ
ਵੀਰਾ ਤੈਨੂੰ ਦੁੱਧ ਦਾ ਛੰਨਾ, ਤੇਰੇ ਬੋਤੇ ਨੂੰ ਗਵਾਰੇ ਦੀਆਂ ਫਲੀਆਂ। ਵੀਰਾ ਤੈਨੂੰ ਦੁੱਧ
ਓ ਵੀਰ
ਮੇਰਾ ਕੁੜੀਓ, ਹੱਥ ਛਤਰੀ ਸੂਏ ਦੀ ਜਾਵੇ ਪਟੜੀ। ਓ ਵੀਰ ਮੇਰਾ ਕੁੜੀਓ, ਹੱਥ ਛਤਰੀ ਸੂਏ ਦੀ ਜਾਵੇ ਪਟੜੀ। ਓ ਵੀਰ ਮੇਰਾ ਕੁੜੀਓ, ਵੀਰ ਮੱਝੀਆਂ ਦੇ ਸੰਗਲ ਫੜਾਵੇ, ਭਾਬੋ ਪਾਵੇ ਮੱਥੇ ਤਿਉੜੀਆਂ। ਵੀਰ ਮੱਝੀਆਂ ਦੇ ਸੰਗਲ ਫੜਾਵੇ, ਭਾਬੋ ਪਾਵੇ ਮੱਥੇ ਤਿਉੜੀਆਂ। ਜੱਸ ਖੱਟ ਵੱਢੀਏ ਭਰਜਾਈਏ, ਘਰ ਮੇਰੇ ਵੀਰ ਦਾ ਲੱਗੇ। ਜੱਸ ਖੱਟ ਵੱਢੀਏ ਭਰਜਾਈਏ, ਘਰ ਮੇਰੇ ਵੀਰ ਦਾ ਲੱਗੇ। ਪੁੱਤ ਵੀਰ ਦਾ ਭਤੀਜਾ ਮੇਰਾ, ਨਿਉ ਜੜ ਮਾਪਿਆਂ ਦੀ। ਪੁੱਤ ਵੀਰ ਦਾ ਭਤੀਜਾ ਮੇਰਾ, ਨਿਉ ਜੜ ਮਾਪਿਆਂ ਦੀ।
ਮੈਂ ਬਿਨ ਪੌੜੀ
ਚੜ ਜਾਵਾਂ ਚੱਕ ਕੇ ਭਤੀਜੇ ਨੂੰ, ਨੀ ਮੈਂ ਬਿਨ ਪੌੜੀ ਚੜ ਜਾਵਾਂ ਚੱਕ ਕੇ ਭਤੀਜੇ ਨੂੰ।
ਚਾਹੇ ਦਈਂ ਨਾ ਤੂੰ
ਸੇਰ ਪੰਜੀਰੀ,
ਭਾਬੋ ਦੀ ਨਾ ਮੰਨੀ ਵੀਰ ਨਾ।
ਚਾਹੇ ਦਈਂ ਨਾ ਤੂੰ ਸੇਰ ਪੰਜੀਰੀ,
ਭਾਬੋ ਦੀ ਨਾ ਮੰਨੀ ਵੀਰ ਨਾ। ਭੈਣੇ ਸੇਰ
ਦੀ ਸਵਾ ਸੇਰ ਲੈ ਲਈ, ਭਾਬੋ ਦੀ ਤਾਂ ਮੰਨਣੀ ਪਊ। ਭਾਵੇਂ ਸੇਰ ਦੀ ਸਵਾ ਸੇਰ ਲੈ ਲਈ, ਭਾਬੋ ਦੀ ਤਾਂ ਮੰਨਣੀ ਪਊ।